ਮੈਨੂੰ ਤਾਂ ਮੇਰੇ ਦੋਸਤਾ, ਮੈਨੂੰ ਤਾਂ ਮੇਰੇ ਦੋਸਤਾ ਮੇਰੇ ਗਮ ਨੇ ਮਾਰਿਆ ਹੈ, ਝੂਠ ਤੇਰੀ ਦੋਸਤੀ ਦੇ ਦਮ ਨੇ ਮਾਰਿਆ। ਮੈਨੂੰ ਤੇ ਜੇਠ ਹਾੜ ਤੇ ਕੋਈ ਨਹੀਂ ਗਿਲਾ, ਮੇਰੇ ਚਮਨ ਨੂੰ ਚੇਤ ਦੀ ਸ਼ਬਨਮ ਨੇ ਮਾਰਿਆ। ਮੱਸਿਆ ਦੀ ਕਾਲੀ ਰਾਤ ਦਾ ਕੋਈ ਨਹੀਂ ਕਸੂਰ, ਸਾਗਰ ਨੂੰ ਉਹਦੀ ਆਪਣੀ ਪੂਨਮ ਨੇ ਮਾਰਿਆ। ਇਹ ਕੌਣ ਹੈ ਜੋ ਮੌਤ ਨੂੰ ਬਦਨਾਮ ਕਰ ਰਿਹਾ ਹੈ? ਇਹ ਕੌਣ ਹੈ ਜੋ ਮੌਤ ਨੂੰ ਬਦਨਾਮ ਕਰ ਰਿਹਾ ਹੈ? ਇਨਸਾਨ ਨੂੰ ਇਨਸਾਨ ਦੇ ਜਨਮ ਨੇ ਮਾਰਿਆ। ਚੜ੍ਹਿਆ ਸੀ ਜਿਹੜਾ ਸੂਰਜ, ਡੁੱਬਣਾ ਸੀ ਉਸ ਜ਼ਰੂਰ, ਕੋਈ ਝੂਠ ਕਹਿ ਰਿਹਾ ਕਿ ਪੱਛਮ ਨੇ ਮਾਰਿਆ। ਮੰਨਿਆ ਕਿ ਮੋਇਆਂ ਮਿੱਤਰਾ, ਮੰਨਿਆ ਕਿ ਮੋਇਆਂ ਮਿੱਤਰਾਂ ਦਾ ਗਮ ਵੀ ਮਾਰਦਾ, ਬਹੁਤਾ ਪਰ ਇਸ ਦਿਖਾਵੇ ਦੇ ਮਾਤਮ ਨੇ ਮਾਰਿਆ। ਕਾਤਲ ਕੋਈ ਦੁਸ਼ਮਣ ਨਹੀਂ, ਮੈਂ ਠੀਕ ਏ ਆਖਦਾਂ, ਸ਼ਿਵ ਨੂੰ ਤਾਂ ਸ਼ਿਵ ਦੇ, ਸ਼ਿਵ ਨੂੰ ਤਾਂ ਸ਼ਿਵ ਦੇ ਆਪਣੇ ਮਹਿਰਮ ਨੇ ਮਾਰਿਆ।